ਦੇ ਵਿੱਚ ਲਾਸ਼ ਰੱਖ ਲੈਂਦਾ ਮੇਰੇ ਕੋਲ ਲੱਖਾਂ ਬੰਦਾ ਸੀ ਮੈਂ ਇਹ ਨਹੀਂ ਕੋਈ ਪਿੱਛੇ ਜਾਂਦਾ ਸੀ ਸਾਡੇ ਨਾਲ ਸ਼ਬਦਾਂ ਦੀ ਮर्यादा ਮੇਰੇ ਮਨ ਸ਼ਬਦ ਬਹੁਤ ਭੜੇ ਮਨ ਦੇ ਵਿੱਚ ਆ ਰਹੇ ਨੇ ਇਹਨਾਂ ਦੀ ਪੂਛ ਚਕਾਰ ਦਿੰਦਾ ਮੈਂ ਤੁਹਾਨੂੰ ਦੋ ਆਪਾਂ ਇੱਕ ਫੌਜੀ ਹੋਣ ਦੇ ਨਾਤੇ ਆਪਣੇ ਮਨਚੇ ਹੁੰਦਾ ਤੇਰਾ ਤਾਂ ਉਜੜਿਆ ਤਕੇ ਦਾ ਹੋਰ ਨਾਲ ਯਾਰ ਉਦੋਂ ਕੀ ਸੀ ਕੋਈ ਪੋਲਿਟੀਕਲ ਪ੍ਰੈਸ਼ਰ ਸੀ ਜਾਂ ਸਮਝ ਨਹੀਂ ਆ ਪਾ ਰਿਹਾ ਸੀ ਕਿਉਂਕਿ ਇਹ ਪਰਿਵਾਰ ਦੇ ਤੇ ਐਡਾ ਬਟਾਪਾ ਹਾਰ ਟਿਕਦਾ ਮੈਂ ਹੁਣ ਇਹੀ ਗੱਲ ਕਹਿ ਰਿਹਾ ਹਾਂ ਵੀ ਪਰਿਵਾਰ ਨੂੰ ਕੁਝ ਨਹੀਂ ਪਤਾ ਜੇ ਤੁਸੀਂ ਭੈਣ ਨੂੰ ਕਹੋਗੇ ਕਿਵੇਂ ਕਰੀ ਉਹ ਕੀ ਕਹਿਣੀ ਦੱਸ ਸਕਦੀ ਹੈ। ਲੋਕਾ ਕੌਣ ਆ? ਕਿੰਨੇ ਆਪਾਂ ਭੈਣ ਭਾਈ ਨੇ ਜਿਹੜੇ ਮਾਂ ਪਿਓ ਕੀ ਹੱਸਣਗੇ। ਐਸੋ ਕੋਈ ਮੂਨਾ ਦਾ ਦਿਮਾਗ ਸੋਚਣਾ ਬੰਦ ਕਰ ਦਿੰਦਾ ਹੈ। ਜਿਹੜੇ ਆਪਾਂ ਸਾਈਡ ਦੇ ਭੈਣ ਭਾਈ ਹੁੰਦੇ ਆ ਯਾਰ ਦੋਸਤ ਉਹ ਤੁਸੀਂ ਜਿਹੜੀ ਕਮੇਟੀ ਬਣਾਉਂਦੇ ਉਹ ਸਹੀ ਫੈਸਲਾ ਲਵੇਗਾ। ਬਿਲਕੁਲ ਬਲਕੌਰ ਜੀ ਜੀ ਮੈਂ ਉਹ ਕਈ ਵਾਰ ਪਹਿਲਾਂ ਵੀ ਨਾ ਅਰਖਾਸਤ ਦੇ ਚੁੱਕੇ ਸੀਗੇ ਕਿ ਮੇਰੀ ਜਾਨ ਨੂੰ ਖਤਰਾ ਹੈ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ। ਕੀ ਪ੍ਰਸ਼ਾਸਨ ਇਹ ਗੱ ਪੰਜਾਬ ਦੇ ਨਾਮ ਬੋਲੇ ਮੈਂ ਤੁਹਾਡੇ ਕੋਲ ਤੁਸੀਂ ਮੇਰੇ ਬੇਟੇ ਤੇ ਲਾ ਦਿਓ ਸਾਡੇ ਨਾਲ ਕੀ ਸੇਮ ਹੈ ਉਹੀ ਤਾਂ ਗੱਲਾਂ ਸਿਰਫ ਕੇਵਲ ਸ਼ੁਭਦੀਪ ਦੀ ਜਗ੍ਹਾ ਤੇ ਸੁਖਵਿੰਦਰ ਆਇਆ ਬਾਕੀ ਸਭਲਾਤ ਉਹੀ ਨੇ ਸਕਿਉਰਟੀ ਵਿਡਰਾ ਕਰਦੇ ਆ ਸਕਿਉਰਟੀ ਅਨਾਉਂਸ ਕਰਦੇ ਆ ਜਿੰਨਾ ਚਿਰ ਉਹਦਾ ਕਤਲ ਨਹੀਂ ਹੁੰਦਾ ਐਟਕੋਂ ਦਾ ਫੇਰ ਕਰਵਾਇਆ ਜਾਂਦਾ ਜਦੋਂ ਮੈਨੂੰ ਪੂਰਾ ਪਤਾ ਲੱਗਿਆ ਮੈਂ ਕਮੇ ਦਾ ਅਸਲਾ ਜਮਾ ਦਿੱਤਾ ਕਿਉਂ ਕੀਤਾ ਭਾਈ ਇਹੋ ਗੱਲ ਕਰਦੇ ਆ ਇਹ ਪਸਲੇ ਨੇ ਕ੍ਰਾਈਮ ਕੋਲ ਉਹ ਤੋਂ ਪੁੱਛਦੇ ਦੇਜੋ ਤੇ ਉਹਨੇ ਸੁਰੱਖਿਆ ਦੇ ਲਈ ਲੇਟ ਨੂੰ ਬਾਰ-ਬਾਰ ਜਮਾਤ ਰਹੋ ਸਾਨੂੰ ਤਾਂ ਭਈ ਇਹ ਕਸ਼ਰ ਕਰਨੇ ਕੀ ਅਸੀਂ ਦਿਖਾ ਦੇ ਤਾਂ ਪੱਲੇ ਵੀ ਮਾਰ ਆਪਣੇ ਬਾਸ ਲੈ ਲਿਆ ਉਹ ਜਿਹੜੀ ਪਤਾ ਵੀ ਕੰਮ ਦੇਖਿਆ ਜਾਂ ਤਨ ਹੋਈ ਮਾਰ ਨਾਲ ਕੋਈ ਇਲੈਕਸ਼ਨ ਨਹੀਂ ਆ ਕੋਈ ਕੁਛ ਨਹੀਂ ਆ ਅਸਲਾ ਵਾਪਸ ਲੈਣ ਦਾ ਕੋਈ ਕਾਰਨ ਤਾਂ ਹੋਵੇ ਆਨ ਕੀ ਹੋਣਾ ਜੀ ਕਾਰਨ ਵੀ ਕਾਰਨ ਸਿਆਸੀ ਨੇ ਇਹ ਕਾਰਨ ਰਾਜਨੀਤਿਕ ਨੇ ਤੁਸੀਂ ਆ ਦੱਸੋ ਜਿਹੜਾ ਮੁੰਡਾ ਉਹ ਪੱਥੇ ਦੇ ਖਾਂਦੇ ਪੀਂਦੇ ਰਹੇ ਨੇ ਉਹਦੀ ਅੱਡੀ ਕੀ ਰੰਚ ਸ਼ਾਹੀ ਉਹ ਤੇ ਜਾਣ ਲੈਣ ਤੇ ਆ ਗਿਆ 15 ਸਾਲ ਕੱਟੇ ਰਹੇ ਆਪ ਜਿੰਨੇ ਨਾਲ ਕੀ ਇਹ ਬਸ ਕਿਨੇ ਕਿਨੇ ਖਰੀਦ ਲਿਆ ਪ੍ਰੈਸ਼ਰ ਚ ਕਰ ਲਿਆ ਕਦਰ ਕਰਵਾਤਾ ਮੰਡੀਆਂ ਦੀ ਹਲ ਕਰਨੀ ਉਹਨਾਂ ਦੀ ਦੋਨਾਂ ਦੀ ਲੜਾਈ ਬਣਾ ਕੇ ਹਾਈ ਕਰ ਦੇਣਗੇ ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋਗੇ ਪੂਰੀ ਘਟਨਾ ਵੀ ਦੇਖੀ ਆਗੀ ਤੁਹਾਨੂੰ ਕੀ ਲੱਗਦਾ ਮੈਂਟਲੀ ਪ੍ਰਿਪੇਅਰ ਕੀਤਾ ਗਿਆ ਸੀ ਇਹ ਕੰਮ ਲਿਓ ਬਿਲਕੁਲ ਲੱਗਦਾ ਜਿੰਨਾਂ ਦੇ ਹਾਲਾਤ ਵਿੱਚ ਦੇਖ ਰਿਹਾ ਹੈ ਰਕ ਦੇ ਵਿੱਚ ਲਾਸ਼ ਰੱਖ ਲੈਂਦਾ ਤੇ ਮੇਰੇ ਕੋਲ ਲੱਖਾਂ ਬਣਦਾ ਸੀ ਮੈਂ ਇਹਨਾਂ ਦੀ ਇੱਥੇ ਜਾਂਦੇ ਸੀ ਸਾਡੇ ਨਾਲ ਸ਼ਬਦਾਂ ਦੀ ਮर्यादा ਮੇਰੇ ਮਨ ਸ਼ਬਦ ਬਹੁਤ ਭੜੇ ਮਨ ਦੇ ਵਿਚ ਆ ਰਹੇ ਨੇ ਇਹਨਾਂ ਦੀ ਪੂਛ ਚਾ ਦਿੰਦਾ ਮੈਂ ਪਰੰਤੂ ਉਦੋਂ ਆਪਾਂ ਇੱਕ ਫੌਜੀ ਹੋਣ ਦੇ ਨਾਤੇ ਆਪਣੇ ਮਨਚੇ ਹੁੰਦਾ ਪਰੇ ਨੀ ਕਿ ਤੇਰਾ ਤਾਂ ਜੜੀਆਂ ਤੱਕ ਦਾ ਹੋਰ ਨਾ ਯਾਰ ਉਦੋਂ ਕੀ ਸੀ ਕੋਈ ਪੋਲਿਟੀਕਲ ਪ੍ਰੈਸ਼ਰ ਸੀ ਜਾਂ ਸਮਝ ਨਹੀਂ ਆ ਪਾਰਿਆ ਸੀ ਕਿਉਂਕਿ ਉਹ ਦੁਬਾਰਾ ਤੋਂ ਇੱਡਾ ਵੱਡਾ ਪਹਾੜ ਠਿਕਦਾ ਹੈ ਆਹ ਹੁਣ ਇਹ ਹੀ ਗੱਲ ਹੈ ਕਿ ਐਵੇਂ ਵੀ ਪਰਿਵਾਰ ਨੂੰ ਕੁਝ ਨਹੀਂ ਪਤਾ ਜੇ ਤੁਸੀਂ ਉਹ ਭੈਣ ਨੂੰ ਕਹੋਗੇ ਕਿਵੇਂ ਕਰੀਓ ਕੀ ਕਹਿੰਦੀ ਦੱਸ ਸਕਦੇ ਕੌਣ ਆ ਤੇ ਜਿਹਨਾਂ ਪਰ ਭੈਣ ਭਾਈ ਨੇ ਜਿਹੜੇ ਮਾਂ ਪਿਓ ਕੀ ਹਸ ਰਹੀ ਹੈ ਕਿਉਂਕਿ ਮੀਨੋ ਦਾ ਦਿਮਾਗ ਸੋਚਣਾ ਬੰਦ ਕਰ ਦਿੰਦਾ ਜਿਹੜੇ ਆਪਾਂ ਸਾਈਡ ਦੇ ਭੈਣ ਭਾਈ ਹੁੰਦੇ ਆ ਯਾਰ ਦੋਸਤਾਂ ਨੇ ਤੁਸੀਂ ਜਿਹੜੀ ਕਮੇਟੀ ਬਣਾਉਂਦੇ ਹੋ ਸਹੀ ਫੈਸਲਾ ਲੈਂਦੇ ਹਾਂ ਬਿਲਕੁਲ ਬਲਕੌਰ ਜੀ ਜਿਵੇਂ ਉਹ ਕਈ ਵਾਰ ਪਹਿਲਾਂ ਵੀ ਨਾ ਦਰਖਾਸਤ ਦੇ ਚੁੱਕੇ ਸੀਗੇ ਕਿ ਮੇਰੀ ਜਾਨ ਨੂੰ ਖਤਰਾ ਹੈ ਮੈਨੂੰ ਸਟੌਰੀ ਦਿੱਤੀ ਜਾਵੇ ਪਰ ਉਹਨਾਂ ਨੂੰ ਸਿਕਿਉਰਟੀ ਨਹੀਂ ਮਿਲਦੀ ਕੀ ਪ੍ਰਸ਼ਾਸਨ ਇਹ ਗੱਲ ਚਾਹੁੰਦਾ ਵੀ ਕੋਈ ਵੀ ਨੌਜਵਾਨ ਪੰਜਾਬ ਦੇ ਨਹੀਂ ਨਾਂ ਬੋਲੇ ਮੈਂ ਤੁਹਾਡੇ ਕੋਲ ਤੁਸੀਂ ਮੇਰੇ ਬੇਟੇ ਤੇ ਲਾ ਲਓ ਸਾਡੇ ਨਾਲ ਕੀ ਨਸਮੇ ਉਹੀ ਤਾਂ ਗੱਲਾਂ ਸਿਰਫ ਕੇਵਲ ਸ਼ੁਭਦੀਪਦੀ ਜਗ੍ਹਾ ਤੇ ਸੁਵਿੰਦਰ ਆਇਆ ਬਾਕੀ ਤਾਂ ਹਲਾ ਤੋਰੀ ਨੇ ਕਿਉਂਕਿ ਬਿਦਰਾ ਕਰਦੇ ਆ ਸਿਕਿਉਰਟੀ ਅਨਾਉਂਸ ਕਰਦੇ ਆ ਜਿੰਨਾ ਚਿਰ ਉਹਦਾ ਕਤਲ ਨਹੀਂ ਹੁੰਦਾ ਐਟਕੋ ਦਾ ਟਿੱਕਾ ਕਰਵਾਇਆ ਜਾਂਦਾ ਜਦੋਂ ਨੂੰ ਪੂਰਾ ਪਤਾ ਲੱਗਿਆ ਹੁੰਦਾ ਕੰਨੇ ਦਾ ਅਸਲਾ ਜਮਾ ਦਿੱਤਾ ਕਿਉਂ ਕੀਤਾ ਭਾਈ ਇਹ ਤਾਂ ਗੱਲ ਜੇ ਉਹ ਅਸਲੇ ਨਾਲ ਕ੍ਰਾਈਮ ਕਰੂਗਾ ਉਹਦਾ ਪਰਚਾ ਦੇ ਦੇਉਂ ਤੇ ਉਹਨੇ ਸੁਰੱਖਿਆ ਦੇ ਲਈ ਲੈ ਕਿਉਂ ਬਾਰ-ਬਾਰ ਜਮਾ ਤਾਉਂਦਾ ਰੋਜ਼ ਸਾਨੂੰ ਤਾਂ ਭਾਈ ਅਸਲਾ ਕਰਨੀ ਕੀ ਅਸੀਂ ਦਿਖਾਵੇ ਕਤਲੇ ਵੀ ਮਾਰ ਅਸਲੇ ਬਾਸਲੇ ਲਿਆ ਉਹ ਜਦੋਂ ਪਤਾ ਵੀ ਕੱਲਾ ਵੇਖਿਆ ਜਾਂਦਾ ਨਹੀ ਮਾਰ ਨਾਲ ਕੋਈ ਇਲੈਕਸ਼ਨ ਨਹੀਂ ਆ ਕੋਈ ਕੁਛ ਨਹੀਂ ਆ ਅਸਲਾ ਵਾਪਸ ਲੈਣ ਦਾ ਕੋਈ ਕਾਰਨ ਤਾਂ ਹੋਵੇ ਜੀ ਕਾਰਨ ਕੀ ਹੋਣਾ ਜੀ ਕਾਰਨ ਵੀ ਕਾਰਨ ਸਿਆਸੀ ਨੇ ਕੋਈ ਕਾਰਨ ਰਾਜਨੀਤਿਕ ਨੇ ਤੁਸੀਂ ਇਹ ਦੱਸੋ ਜਿਹੜਾ ਮੁੱਦਾ ਹੋਇਆ ਪੱਤੇ ਦੇ ਖੰਡੇ ਪਿੰਦੇ ਰਹੇ ਨੇ ਉਹਦੀ ਐਡੀ ਕੀ ਮੰਤੀ ਸ਼ਾਹੀ ਬੁੱਧ ਜਾਣ ਲੈਣ ਤੇ ਆ ਗਿਆ 15 ਸਾਲ ਕੰਡੇ ਰਹੇ ਆਪ ਜਿੰਨੇ ਵਾ ਕੀਵੇਂ ਨੇ ਕਿਵੇਂ ਖਰੀਦ ਲਿਆ ਪ੍ਰੈਸ਼ਰ ਚ ਕਰ ਲਿਆ ਮੰਡੀਆਂ ਦੀ ਹਲ ਕਰ ਲਈ ਉਹਨਾਂ ਦੀ ਗੋਨਾਂ ਦੀ ਲੜਾਈ ਬਣਾ ਕੇ ਹਾਈ ਕਰ ਦੇਣਗੇ ਤੁਸੀਂ ਕਰਾਰ ਨੂੰ ਵੀ ਮਿਲੇ ਹੋਗੇ ਪੂਰੀ ਘਟਨਾ ਵੀ ਦੇਖੀ ਹੈਗੀ ਤੁਹਾਨੂੰ ਕੀ ਲੱਗਦਾ ਮੈਂਟਲੀ ਪ੍ਰਪੇਅਰ ਕੀਤਾ ਗਿਆ ਸੀ ਇਹ WWO ਬਿਲਕੁਲ ਲੱਗਦਾ ਜਿੰਨਾ ਦੇ ਹਾਲਾਤ ਮੈਂ ਦੇਖ ਰਿਹਾ ਹਾਂ